ਦਵਿੰਦਰ ਬਾਬੂ ਨੇ ਤਿੰਨ ਤਿੰਨ ਸੋਨੇ ਦੇ ਤਗਮੇ ਜਿੱਤ ਕੇ ਕੀਤਾ ਹੈ ਜੈਤੋ ਦਾ ਨਾਮ ਰੌਸ਼ਨ। ਜੰਮੂ ਕਸ਼ਮੀਰ ਦੇ ਵਿੱਚ ਹੋਈਆਂ ਨੈਸ਼ਨਲ ਖੇਡਾਂ ਦੌਰਾਨ ਸਫਲਤਾ ਪ੍ਰਾਪਤ ਕੀਤੀ ਹੈ। ਉਹਨਾਂ ਦਾ ਜੈਤੋ ਵਿਖੇ ਪਹੁੰਚਣ ਵਿਖੇ ਫਿਜ਼ੀਓਥੈਰੇਪੀ ਦੇ ਡਾਕਟਰ ਸਿਕੰਦਰ ਸੇਠੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਕੋਚ ਦਵਿੰਦਰ ਬਾਬੂ ਨੇ ਦੱਸਿਆ ਕਿ ਖੇਡਾਂ ਦੇ ਨਾਲ ਬੈਸਟ ਐਥਲੀਟ ਅਤੇ ਬੈਸਟ ਕੋਚ ਦੇ ਅਵਾਰਡ ਦੇ ਨਾਲ ਵੀ ਉਸ ਨੂੰ ਸਨਮਾਨਿਤ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਕੋਚ ਸਾਹਿਬ ਜੋ ਦਵਿੰਦਰ ਬਾਬੂ ਆ, ਜੋ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਸਭ ਤੋਂ ਵੱਡੀ ਵਧਾਈ ਤਾਂ ਅਸੀਂ ਇਹਨਾਂ ਨੂੰ ਦੇਣਾ ਚਾਹਾਂਗੇ ਕਿ ਇਹਨਾਂ ਬੱਚੀਆਂ ਨੇ, ਮੇਰੀ ਬੇਟੀ ਰਮਨਦੀਪ ਕੌਰ ਅੰਡਰ ਇੱਕੀ ਔਰ ਰਮਨੀਕ ਰਮਨੀਕ ਕੌਰ ਜੋ ਅੰਡਰ ਚੌਦਾਂ ਦੇ ਵਿੱਚ ਜੋ ਇਹਨਾਂ ਨੇ ਤਿੰਨ ਤਿੰਨ ਮੈਡਲ ਪ੍ਰਾਪਤ ਕੀਤੇ ਹੈ, ਸਾਡੀ ਜੈਤੋ ਮੰਡੀ ਦਾ ਔਰ ਫਰੀਦਕੋਟ ਜ਼ਿਲ੍ਹੇ ਦਾ ਜੋ ਇਹਨਾਂ ਨੇ ਨੈਸ਼ਨਲ ਦੇ ਵਿੱਚ ਬਹੁਤ ਵਧੀਆ ਨਾਮ ਰੋਸ਼ਨ ਕੀਤਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਮਿਹਨਤ ਕਰਦੇ ਰਹਿਣ ਤੇ ਸਾਨੂੰ ਵੀ ਇਸੇ ਤਰ੍ਹਾਂ ਦੀ ਸਿੱਖਿਆ ਰੱਬ ਪਰਮਾਤਮਾ ਵੱਲੋਂ ਸ਼ਕਤੀ ਮਿਲਦੀ ਰਹੇ ਕਿ ਬੱਚਿਆਂ ਨੂੰ ਅਸੀਂ ਓਲੰਪਿਕ ਤੱਕਰ ਆਪਦਾ ਸਾਥ ਦਈਏ ਤੇ ਆਸੇ-ਪਾਸੇ ਜੋ ਵੀ ਹੋਰ ਇਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਤੋਂ ਸੇਧ ਲੈ ਕੇ ਜੋ ਅੱਜ ਦੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਇਹਨਾਂ ਬੱਚਿਆਂ ਵੱਲ ਧਿਆਨ ਰੱਖ ਕੇ ਉਹ ਨਸ਼ਿਆਂ ਤੋਂ ਪਾਸੇ ਹਟ ਕੇ, ਮਾੜੀਆਂ ਹਰਕਤਾਂ ਤੋਂ ਪਾਸੇ ਰੱਖ ਕੇ ਖੇਡ ਵੱਲ ਧਿਆਨ ਦੇਣ।
ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਇਹ ਬੱਚੇ ਆ, ਇਹ ਅੱਜ ਜੋ ਵੀ ਜਿੱਤ ਕੇ ਆਏ ਆ, ਮੰਨ ਲਓ ਮੇਰੀ ਬੇਟੀ ਹੈ, ਜਿਵੇਂ ਬਾਈ ਜਗਦੇਵ ਜੀ ਦੀ ਹੈ, ਪਹਿਲਾਂ ਤਾਂ ਉਹ ਦਵਿੰਦਰ ਸਰ ਦੇ ਤਹਿ ਦਿਲੋਂ ਕੋਚ ਸਾਹਿਬ ਦਾ ਧੰਨਵਾਦ ਕਰ ਜਿਨ੍ਹਾਂ ਦੇ ਬਦੌਲਤ ਇਹ ਜਿੱਤ ਕੇ ਆਏ ਆ, ਹਨਾ ਜੀ। ਤੇ ਇਹੀ ਇੱਕ ਮੈਸੇਜ ਦਿੰਦੇ ਆ ਵੀ ਨਸ਼ਿਆਂ ਨੂੰ ਛੱਡ ਕੇ, ਪਰੇ ਹਟ ਕੇ ਵੀ ਗੇਮਾਂ ਵੱਲ ਧਿਆਨ ਦੇਣ ਤਾਂ ਕਿ ਆਪਣੇ ਬੱਚੇ ਪੰਜਾਬ ਦਾ ਨਾਮ ਰੋਸ਼ਨ ਕਰ ਸਕਣ।
ਇਹ ਐਸ ਬੀ ਕੇ ਐਫ ਸੰਯੁਕਤ ਭਾਰਤ ਖੇਲ ਫਾਊਂਡੇਸ਼ਨ ਵੱਲੋਂ ਦਸਵੀਂ ਓਪਨ ਸੀਨੀਅਰ ਨੈਸ਼ਨਲ ਕਰਵਾਈ ਗਈ, ਜਿਹਦੇ ਵਿੱਚ ਚੌਦਾਂ ਸਾਲ ਤੋਂ ਲੈ ਕੇ ਨੱਬੇ ਸਾਲ ਤੱਕ ਦੇ ਲੜਕੇ, ਲੜਕੀਆਂ, ਪੁਰਸ਼, ਔਰਤਾਂ ਦਾ ਮੁਕਾਬਲਾ ਐਥਲੈਟਿਕਸ ਦੇ ਕਰਵਾਏ ਗਏ, ਜਿਨ੍ਹਾਂ ਵਿੱਚੋਂ ਮੈਂ ਪਚਵੰਜਾ ਸਾਲ ਏਜ ਗਰੁੱਪ ਵਿੱਚ ਜੈਵਲਿਨ ਥਰੋ, ਡਿਸਕਸ ਥਰੋ ਤੇ ਸ਼ਾਟ ਪੁੱਟ ਦੇ ਵਿੱਚੋਂ ਆਪਦੇ ਉਮਰ ਵਰਗ ਵਿੱਚੋਂ ਤਿੰਨ ਗੋਲਡ ਮੈਡਲ ਪ੍ਰਾਪਤ ਕੀਤੇ ਆ ਜੀ। ਤੇ ਬੈਸਟ ਐਥਲੀਟ ਦੇ ਇੱਕ ਉਹਨਾਂ ਨੇ ਮੈਨੂੰ ਨੈਸ਼ਨਲ ਵਾਲਿਆਂ ਨੇ ਟਰਾਫੀ ਦੇ ਕੇ ਤੇ ਬੈਸਟ ਕੋਚ ਦਾ ਅਵਾਰਡ ਦੇ ਕੇ ਆਨਰ ਕੀਤਾ ਜੀ।